ਕਿ ਲੋਕ ਜਿਹੜੇ ਨੇ ਉਹ ਸ਼ਰਾਬ ਦੇ ਨਸ਼ੇ ਵਿੱਚ ਕਿਸ ਤਰ੍ਹਾਂ, ਕਿਸ ਹੱਦ ਤੱਕ ਜਿਹੜੇ ਗਿਰ ਜਾਂਦੇ ਨੇ, ਉਹ ਇਸ ਵੀਡੀਓ ਦੇ ਵਿੱਚ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ ਕਰਦੇ ਆ। ਇਹ ਤੇ ਚਲੋ ਇੱਕ ਛੋਟਾ ਜਿਹਾ ਝਗੜਾ ਸੀ। ਅਸੀਂ ਸਟੇਜਾਂ ਦੇ ਉੱਪਰ ਆਰਟਿਸਟ ਨੂੰ ਗੋਲੀਆਂ ਲੱਗਦੀਆਂ ਵੀ ਦੇਖੀਆਂ ਨੇ। ਅਸੀਂ ਜਿਹੜੇ ਆਰਟਿਸਟ ਜਿਹੜੇ ਅਸੀਂ ਬੁੱਕ ਕਰਦੇ ਹਾਂ, ਉਹ ਰਿਸਪੌਂਸਿਬਿਲਟੀ ਜਿਹੜੀ ਸਾਡੀ ਹੁੰਦੀ ਹੈ ਕਿ ਅਸੀਂ ਕਿੱਦਾਂ ਉਹਨਾਂ ਦੀ ਟੇਕ ਕੇਅਰ ਕਰਨੀ ਹੈ। ਬਾਕੀ ਫਿਰ ਵੀ ਉਸ ਲੜਕੀ ਦੇ ਨਾਲ ਸਾਡੀ DJ association ਸਾਰੀ ਖੜੀ ਹੈ।
ਸੋਸ਼ਲ ਮੀਡੀਆ ਤੇ ਪਿਛਲੇ 2 ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇਹ ਵੀਡੀਓ ਇੱਕ ਵਿਆਹ ਦੇ ਫੰਕਸ਼ਨ ਦੀ ਹੈ ਤੇ ਇਸ ਵਿੱਚ ਇੱਕ ਲੜਕੀ ਸਟੇਜ ਤੇ ਪਰਫਾਰਮ ਕਰ ਰਹੀ ਹੈ। ਇਸ ਦੌਰਾਨ ਇੱਕ ਝਗੜਾ ਹੁੰਦਾ ਹੈ। ਝਗੜੇ ਦੇ ਵਿੱਚ ਕੀ ਹੋਇਆ, ਉਹ ਵੀ ਗੱਲਬਾਤ ਕਰਾਂਗੇ ਤੇ ਇਹ ਝਗੜਾ ਕਿਉਂ ਹੋਇਆ, ਇਸ ਲਈ ਵੀ ਗੱਲਬਾਤ ਕਰਾਂਗੇ। ਮੇਰੇ ਨਾਲ DJ association ਦੇ ਕੁਝ ਮੈਂਬਰ ਨਾਲ ਹੈ। ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ, ਕੀ ਨਾਮ ਹੈ ਤੇ ਕੀ ਉਹਨਾਂ ਦੀ ਡੈਜਿਗਨੇਸ਼ਨ ਹੈ ਜੀ?
ਜੀ ਨਮਸਕਾਰ ਜੀ, ਮੈਂ ਕੀਮਤੀ ਕੇਸਰ, Jalandhar light sound DJ association ਤੋਂ ਫਾਊਂਡਰ ਮੈਂਬਰ ਹਾਂ।
ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਸ ਵਿੱਚ ਸਭ ਤੋਂ ਪਹਿਲਾਂ ਦੀ ਸੱਚਾਈ ਤਾਂ ਕਾਫੀ ਲੋਕਾਂ ਨੂੰ ਪਤਾ ਲੱਗ ਗਈ, ਲੇਕਿਨ ਫਿਰ ਵੀ ਤੁਹਾਨੂੰ ਜੋ ਪਿੱਛੇ ਦੀ ਸੱਚਾਈ ਉਹ ਪਤਾ ਹੋਏਗੀ, ਕੀ ਹੋਇਆ ਸੀ?
ਹਾਂਜੀ ਬਿਲਕੁਲ, ਵੈਸੇ ਤਾਂ ਵੀਡੀਓ ਦੇ ਵਿੱਚ ਸਭ ਚੀਜ਼ਾਂ ਜਿਹੜੀਆਂ ਸਾਹਮਣੇ ਆ ਗਈਆਂ ਨੇ ਜਾਂ ਜਿਹੜੇ ਆਰਟਿਸਟ ਨੇ ਉਹ ਵੀ ਸਾਹਮਣੇ ਆ ਕੇ ਜਿਹੜਾ ਉਹ ਪ੍ਰੈਸ ਨੂੰ ਸਾਰਾ ਬਿਆਨ ਦੇ ਚੁੱਕੇ ਨੇ, ਪਰ ਫਿਰ ਵੀ ਜੋ ਸੱਚਾਈ ਹੈ ਉਹ ਇੱਕ ਚਿਹਰਾ ਦਰਸਾਉਂਦੀ ਹੈ ਅੱਜ ਦੇ ਸਮਾਜ ਦੇ ਵਿੱਚ ਨੈਤਿਕਤਾ ਦਾ, ਕਿ ਲੋਕ ਜਿਹੜੇ ਨੇ ਉਹ ਸ਼ਰਾਬ ਦੇ ਨਸ਼ੇ ਵਿੱਚ ਕਿਸ ਤਰ੍ਹਾਂ, ਕਿਸ ਹੱਦ ਤੱਕ ਜਿਹੜੇ ਗਿਰ ਜਾਂਦੇ ਨੇ, ਉਹ ਇਸ ਵੀਡੀਓ ਦੇ ਵਿੱਚ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ। ਔਰ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੇ ਲੋਕਾਂ ਨੂੰ ਅਸੀਂ ਆਪਣੇ ਘਰਾਂ ਦੇ ਵਿੱਚ ਆਪਣੀਆਂ ਵਿਆਹ ਸ਼ਾਦੀਆਂ ਦੇ ਰੌਣਕਾਂ ਵਧਾਉਣ ਲਈ ਬੁਲਾਉਂਦੇ ਹਾਂ, ਅਸੀਂ ਉਹਨਾਂ ਨਾਲ ਇੱਦਾਂ ਦਾ ਵਰਤਾਵ ਕਰਾਂਗੇ, ਇਹ ਬੜੀ ਮਾੜੀ ਗੱਲ ਹੈ। ਜੋ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀ। ਬਾਕੀ ਫਿਰ ਵੀ ਉਸ ਲੜਕੀ ਦੇ ਨਾਲ ਸਾਡੀ DJ association ਸਾਰੀ ਖੜੀ ਹੈ। ਜਿਹੜੀ ਕਾਰਵਾਈ ਹੈ ਉਹ ਸ਼ਾਇਦ ਉਹਨਾਂ ਨੇ FIR ਦਰਜ ਕਰ ਲਈ ਹੈ ਪੁਲਿਸ ਨੇ। ਬੰਦੇ ਜਿਹੜੇ ਹੈਗੇ ਨੇ ਉਹ 4 ਵਿਕਟਮ ਜਿਹੜੇ ਨੇ ਹਾਲੇ ਤੱਕ ਗ੍ਰਿਫਤਾਰੀ ਉਹਨਾਂ ਦੀ ਹੋਣੀ ਬਾਕੀ ਹੈ।
ਮੈਨੂੰ ਤਾਂ ਜਿਹੜਾ ਸਭ ਤੋਂ ਪਹਿਲਾਂ ਵੱਡਾ ਸਵਾਲ ਹੈ ਨਾ, ਤੁਸੀਂ ਕਿਹਾ ਕਿ DJ association ਉਹਨਾਂ ਨਾਲ ਹੈ, ਪਰ ਜਿਸ ਪਾਰਟੀ ਵੱਲੋਂ ਜਾਂ ਜਿਸ DJ ਵੱਲੋਂ ਉਹ ਪਰਫਾਰਮ ਕਰਨ ਗਏ ਸੀ, ਉਹਨਾਂ ਨੇ ਉਹਦਾ ਸਾਥ ਨਹੀਂ ਦਿੱਤਾ, ਇਹ ਗੱਲ ਸਾਹਮਣੇ ਆ ਰਹੀ, ਕੀ ਸੱਚ ਹੈ?
ਹਾਂ ਬਿਲਕੁਲ, ਉਹਨਾਂ ਦਾ ਬਿਆਨ ਹੀ ਆਇਆ। ਉਹ ਕੁਝ ਉਹਨਾਂ ਦੇ ਨਿੱਜੀ ਵਿੱਚ ਹੋ ਸਕਦੇ ਨੇ ਫੈਸਲੇ, ਕਿਉਂਕਿ ਜਿਹੜੇ ਫੰਕਸ਼ਨ ਹੁੰਦੇ ਨੇ ਉਹਨਾਂ ਦੇ ਵਿੱਚ ਜਿਹੜਾ ਆਰਗੇਨਾਈਜ਼ਰ ਹੁੰਦਾ ਉਹਨਾਂ ਦੀ ਪਾਰਟੀਆਂ ਨਾਲ ਡੀਲ ਹੁੰਦੀ ਹੈ, ਜਿਹੜੇ ਆਰਟਿਸਟ ਹੈ ਡਾਇਰੈਕਟ ਪਾਰਟੀ ਨਾਲ ਡੀਲ ਨਹੀਂ ਕਰਦੇ। ਤੋਂ ਉਹ ਹੋ ਸਕਦਾ ਉਹਨਾਂ ਦਾ ਕੁਝ ਪੈਸਿਆਂ ਦਾ ਲੈਣ ਦੇਣ ਪਿਛਲਾ ਬਕਾਇਆ ਹੋਏਗਾ, ਕਿਉਂਕਿ ਜਦੋਂ ਅਸੀਂ ਹਮੇਸ਼ਾ ਦੇਖਦੇ ਹਾਂ ਕਿ ਜਦੋਂ ਇਦਾਂ ਦੇ ਫੰਕਸ਼ਨ ਦੇ ਉੱਪਰ ਝਗੜੇ ਹੋ ਜਾਂਦੇ ਨੇ ਤੇ ਪਾਰਟੀਆਂ ਦੇ ਜਿਹੜੇ ਪੈਸੇ ਨੇ ਉਹ ਰੁਕ ਜਾਂਦੇ ਨੇ, ਘਰ ਵਾਲੇ ਜਿਹੜੇ ਉਹ ਪੈਸੇ ਵੀ ਰੋਕ ਲੈਂਦੇ ਨੇ। ਸ਼ਾਇਦ ਉਹਨਾਂ ਨੇ ਇਸ ਕਰਕੇ ਕੁਝ ਆਪਸੀ ਉਹਨਾਂ ਦੇ ਮਤਭੇਦ ਹੋ ਸਕਦੇ ਨੇ।
ਅੱਛਾ, ਹੁਣ ਤੁਸੀਂ ਗੱਲ ਕੀਤੀ ਹੈ ਕਿ ਅਸੀਂ ਉਹਨਾਂ ਦਾ ਸਾਥ ਦੇਵਾਂ, ਕਿਸ ਤਰ੍ਹਾਂ ਸਾਥ ਦੋਗੇ, ਸਭ ਤੋਂ ਪਹਿਲਾਂ ਇਹ ਦੱਸੋ।
ਦੇਖੋ, ਸਭ ਤੋਂ ਪਹਿਲੇ ਤਾਂ ਸਾਨੂੰ ਇਹ ਸੀ ਵੀ ਸ਼ਾਇਦ ਉਹਨਾਂ ਦੀ ਪੁਲਿਸ ਕੋਈ ਸੁਣਵਾਈ ਨਾ ਕਰੇ, ਕਿਉਂਕਿ ਜਿਹੜਾ ਵਿਕਟਮ ਹੈ ਉਹ ਖੁਦ ਮੁਲਾਜ਼ਮ ਹੈ, ਪਰ ਇਦਾਂ ਦੀ ਕੋਈ ਗੱਲ ਹੋਈ ਨਹੀਂ, FIR ਦਰਜ ਹੋ ਗਈ ਹੈ। ਹਾਂ, ਹੁਣ ਇਨ ਫਿਊਚਰ ਦੇਖਦੇ ਹਾਂ, ਜੇ 2-4 ਦਿਨਾਂ ਦੇ ਵਿੱਚ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੁੰਦੀ ਤੇ ਫਿਰ ਐਸੋਸੀਏਸ਼ਨ ਵੱਲੋਂ ਜੋ ਵੀ ਬਣਦੀ ਕਾਰਵਾਈ ਹੋਏਗੀ, ਸਾਡੀ Punjab ਐਸੋਸੀਏਸ਼ਨ ਸਾਡੀ ਜੋ ਡਿਊਟੀ ਲਗਾਏਗੀ, ਅਸੀਂ ਉੱਥੇ ਪਹੁੰਚ ਵੀ ਕਰਾਂਗੇ ਇਸ ਗੱਲ ਤੇ।
ਇਸ ਤੋਂ ਪਹਿਲਾਂ ਵੀ ਇਹੋ ਜਿਹੇ ਕਈ ਘਟਨਾਵਾਂ ਸਾਨੂੰ ਦੇਖਣ ਨੂੰ ਮਿਲ ਰਹੀਆਂ, ਕੀ ਹੁੰਦਾ, ਕਿਸ ਤਰ੍ਹਾਂ ਤੁਸੀਂ ਉਹਨੂੰ ਹੈਂਡਲ ਕਰਦੇ ਹੋ?
ਸਰ ਦੇਖੋ, ਇਹ ਚੀਜ਼ ਜਿਹੜੀ ਹੈ ਇਹ ਕਈ ਸਮੇਂ ਤੋਂ ਸਾਡੇ ਨਾਲ ਜਿਹੜੀ ਚਲਦੀ ਆਈ ਹੈ, ਅਸੀਂ ਹਮੇਸ਼ਾ ਫੇਸ ਕਰਦੇ ਹਾਂ। ਇਹ ਤੇ ਚਲੋ ਇੱਕ ਛੋਟਾ ਜਿਹਾ ਝਗੜਾ ਸੀ। ਅਸੀਂ ਸਟੇਜਾਂ ਦੇ ਉੱਪਰ ਆਰਟਿਸਟ ਨੂੰ ਗੋਲੀਆਂ ਲੱਗਦੀਆਂ ਵੀ ਦੇਖੀਆਂ ਨੇ, ਕਈ ਜਿਨ੍ਹਾਂ ਦੇ ਵਿਆਹ ਸਮਾਗਮ ਹੁੰਦੇ ਨੇ ਉਹਨਾਂ ਦੇ ਘਰ ਵਾਲਿਆਂ ਨੂੰ ਵੀ ਗੋਲੀਆਂ ਲੱਗਦੀਆਂ ਦੇਖੀਆਂ ਨੇ। ਤੋ ਇਹ ਚੀਜ਼ਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਵੀ ਅਸੀਂ ਪਹਿਲੇ ਵੀ ਗੱਲ ਇੱਕ ਦੋ ਵਾਰੀ ਕੀਤੀ ਹੈ ਕਿ Punjab ਸਰਕਾਰ ਨੂੰ ਚਾਹੀਦਾ ਹੈ ਕਿ ਇੱਕ ਸੈਂਸਰ ਬੋਰਡ ਬਣਾਏ, ਜਿਸ ਦੇ ਵਿੱਚ ਇਹ ਇੱਕ ਨੱਥ ਪਾਏ ਉਹਨਾਂ ਗੀਤਾਂ ਦੇ ਉੱਪਰ, ਉਹਨਾਂ ਰਾਈਟਰਾਂ ਦੇ ਉੱਪਰ, ਉਹਨਾਂ ਸਿੰਗਰਾਂ ਦੇ ਉੱਪਰ ਜਿਹੜੇ ਨਸ਼ਿਆਂ ਵਾਲੇ ਜਾਂ ਹਥਿਆਰਾਂ ਵਾਲੇ ਜਾਂ ਭੜਕਾਊ ਗੀਤ ਗਾਉਂਦੇ ਨੇ, ਕਿਉਂਕਿ ਜਦੋਂ ਇਦਾਂ ਦੇ ਗੀਤ ਵਿਆਹਾਂ ਸ਼ਾਦੀਆਂ ਦੇ ਵਿੱਚ ਚੱਲਦੇ ਨੇ ਤੇ ਲੜਾਈ ਝਗੜਾ ਜਿਹੜਾ ਹੋਣਾ ਉਹ ਅਕਸਰ ਜਿਹੜੀ ਉਹ ਮਾਈਨਰ ਜਿਹੀ ਗੱਲ ਹੋ ਜਾਂਦੀ ਹੈ।
ਹਾਂ ਬਿਲਕੁਲ, ਤੁਸੀਂ ਇਹ ਗੱਲ ਕੀਤੀ ਜਦੋਂ ਹਥਿਆਰਾਂ ਵਾਲੇ ਗਾਣੇ ਚੱਲਦੇ ਨੇ, ਉਹ ਅੰਦਰ ਬੰਦੇ ਦੇ ਕਈ ਵਾਰੀ ਉਸ ਤਰ੍ਹਾਂ ਦਾ ਆ ਜਾਂਦਾ, ਉਹ ਆਪਣਾ ਉੱਦਾਂ ਦਾ ਰੂਪ ਦਿਖਾ ਦਿੰਦਾ ਹੈ, ਖਾਸ ਕਰਕੇ ਨਸ਼ੇ ਦੇ ਵਿੱਚ। ਤੇ ਫਿਰ ਜਿਵੇਂ ਲੜਕੀਆਂ ਹੁੰਦੀਆਂ ਉਹ ਫਿਰ ਕਿਸ ਤਰ੍ਹਾਂ ਹੈਂਡਲ ਕਰਦੀਆਂ? ਜਿਵੇਂ ਲੜਕੀ ਦੀ ਆਪਾਂ ਗੱਲ ਸੁਣ ਰਹੇ ਹਾਂ, ਲੜਕੀ ਕਹਿੰਦੀ ਆਮ ਤੌਰ ਤੇ ਅਕਸਰ ਹੁੰਦਾ, ਕੀ ਇਹ ਹੁੰਦਾ ਹੈ ਇੱਦਾਂ?
ਅਸਲ ਦੇ ਵਿੱਚ ਇਹ ਸੱਚਾਈ ਹੈ, ਸਾਨੂੰ ਇਹ ਮੰਨਣੀ ਪਏਗੀ, ਇਹ ਚੀਜ਼ਾਂ ਅਕਸਰ ਹੁੰਦੀਆਂ ਨੇ। ਕਈ ਵਾਰੀ ਜਿਹੜੇ ਆਰਗੇਨਾਈਜ਼ਰ ਹੁੰਦੇ ਨੇ, ਜਿੱਦਾਂ ਅਸੀਂ ਹਾਂ, ਅਸੀਂ ਜਿਹੜੇ ਆਰਟਿਸਟ ਜਿਹੜੀ ਅਸੀਂ ਬੁੱਕ ਕਰਦੇ ਹਾਂ, ਉਹ ਰਿਸਪੌਂਸਿਬਿਲਟੀ ਜਿਹੜੀ ਸਾਡੀ ਹੁੰਦੀ ਹੈ ਕਿ ਅਸੀਂ ਕਿੱਦਾਂ ਉਹਨਾਂ ਦੀ ਟੇਕ ਕੇਅਰ ਕਰਨੀ ਹੈ। ਜੇ ਕੋਈ ਪਾਰਟੀ ਦੇ ਵਿੱਚੋਂ ਕੋਈ ਲੋਕ ਉਹਨਾਂ ਨਾਲ ਕੋਈ ਸ਼ਰਾਰਤ ਕਰਦਾ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਛੇੜਖਾਨੀ ਕਰਦਾ ਤੇ ਅਸੀਂ ਖੁਦ ਉਹਨੂੰ ਹੈਂਡਲ ਕਰਦੇ ਹਾਂ ਜੀ। ਬਾਕੀ ਜੇ ਕੋਈ ਗੱਲ ਵੱਧ ਜਾਂਦੀ ਹੈ ਤਾਂ ਉਹ ਸਾਡੀ ਐਸੋਸੀਏਸ਼ਨ ਬਣੀ ਹੈ, ਉਹਦੇ ਜਿਹੜੇ ਮੈਂਬਰ ਨੇ, ਅਸੀਂ ਰਲ ਮਿਲ ਕੇ ਜਿੱਦਾਂ ਵੀ ਜੇ ਪੁਲਿਸ ਕਾਰਵਾਈ ਹੁੰਦੀ ਹੈ ਜਾਂ ਨਿੱਜੀ ਤੌਰ ਤੇ ਵੀ ਅਸੀਂ ਕਈ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰ ਲੈਂਦੇ ਹਾਂ।
ਅੱਛਾ, ਅਕਸਰ ਇਹ ਦੇਖਣ ਨੂੰ ਮਿਲਦਾ ਜਦੋਂ ਇਸ ਤਰ੍ਹਾਂ ਦੇ ਮਾਮਲੇ ਹੁੰਦੇ ਆ, ਹੁਣ FIR ਤੋਂ ਹੋ ਗਈ, ਦਬਾਅ ਬਹੁਤ ਬਣਾਇਆ ਜਾਂਦਾ ਤੁਹਾਡੇ ਤੇ ਵੀ, ਪਾਰਟੀ ਵੱਲੋਂ ਵੀ, ਲੜਕੀ ਦੇ ਪਰਿਵਾਰ ਉੱਤੇ ਵੀ। ਓਵਰਆਲ ਇਸ ਨੂੰ ਦਬਾਅ ਨੂੰ ਕਿਸ ਤਰ੍ਹਾਂ ਤੁਸੀਂ ਝੇਲੋਗੇ?
ਦੇਖੋ, ਇਹ ਡਿਪੈਂਡ ਕਰਦਾ ਉਸ ਲੜਕੀ ਦੇ ਉੱਪਰ, ਕਿਉਂਕਿ ਫਾਈਨਲ ਜਿਹੜਾ ਫੈਸਲਾ ਉਹਨਾਂ ਦਾ ਸੀ। ਕਿ ਰੀਜ਼ਨ ਇਹ ਹੈ ਕਿ ਜਿੱਦਾਂ ਉਹਨਾਂ ਨੇ ਕਿਹਾ ਕਿ ਜਿਹੜੇ ਆਰਗੇਨਾਈਜ਼ਰ ਉਹਨਾਂ ਨੇ ਸ਼ਾਇਦ ਉਹਨਾਂ ਦਾ ਸਾਥ ਨਹੀਂ ਦਿੱਤਾ, ਇੱਕ ਦੋ ਜਿਹੜੇ ਪੁਰਾਣੇ ਵੀ ਉਹਨਾਂ ਦੇ ਹੈਗੇ ਨੇ ਜਿਨ੍ਹਾਂ ਦੇ ਨਾਲ ਉਹ ਕੰਮ ਕਰਦੇ ਰਹੇ ਨੇ, ਉਹਨਾਂ ਨੇ ਵੀ ਉਹਨਾਂ ਦਾ ਸਾਥ ਨਹੀਂ ਦਿੱਤਾ ਕਿ ਔਰ ਜੇ ਅੱਜ ਉਹਨਾਂ ਨੇ ਨਿੱਜੀ ਫੈਸਲਾ ਲੈ ਕੇ FIR ਕਰਵਾਈ ਹੈ ਤੇ ਜੇ ਕੱਲ੍ਹ ਨੂੰ ਕਿਤੇ ਕੋਈ ਕੰਪਰੋਮਾਈਜ਼ ਹੁੰਦਾ ਤੇ ਸ਼ਾਇਦ ਉਹਦੇ ਵਿੱਚ ਉਹਨਾਂ ਦਾ ਨਿੱਜੀ ਫੈਸਲਾ ਉਹ ਪਹਿਲ ਉਹਨਾਂ ਦੀ ਹੋਏਗੀ।
ਅੱਛਾ, ਇੱਕ ਗੱਲ ਹੁਣੇ ਤੁਸੀਂ ਗੱਲ ਕੀਤੀ ਹੈ, ਉਸ ਲੜਕੀ ਨੇ ਜੇ ਪਰਫੋਰਮ ਕੀਤਾ, ਨੋ ਡਾਊਟ ਉਸ ਆਰਗੇਨਾਈਜ਼ਰ ਨੇ ਵੀ ਚਾਰ ਪੈਸੇ ਕਮਾਏ ਨੇ। ਇੱਕ ਬੰਦੇ ਕੋਲੋਂ ਤੁਸੀਂ ਚਾਰ ਪੈਸੇ ਕਮਾ ਰਹੇ ਹੋ, ਅੱਜ ਉਹਦਾ ਸਾਥ ਨਹੀਂ ਦੇ ਰਹੇ ਹੋ, ਜਿਵੇਂ ਤੁਸੀਂ ਕਿਹਾ ਕਿ ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਇਹ ਗਲਤ ਹੋ ਰਿਹਾ?
ਬਿਲਕੁਲ ਸਾਡੀ ਡਿਊਟੀ ਹੈ। ਬਹੁਤ ਗਲਤ ਹੋਇਆ ਜੀ, ਮੈਂ ਬਿਲਕੁਲ ਇਸ ਗੱਲ ਦੀ ਨਿਖੇਧੀ ਕਰਾਂਗਾ, ਕਿਉਂਕਿ ਜਿਹੜਾ ਆਰਟਿਸਟ ਸਾਡੀ ਰਿਸਪੌਂਸਿਬਿਲਟੀ ਤੇ 20 ਸ਼ਰਾਬੀ ਬੰਦਿਆਂ ਦੇ ਸਾਹਮਣੇ ਪਰਫਾਰਮੈਂਸ ਕਰ ਰਿਹਾ ਔਰ ਉਹ ਬਦਤਮੀਜ਼ ਲੋਕਾਂ ਦੇ ਅੱਗੇ ਉਹ ਪਰਫਾਰਮ ਕਰ ਰਿਹਾ, ਜੇ ਉਹਦੇ ਨਾਲ ਕੋਈ ਇਦਾਂ ਦਾ ਮਿਸਬਿਹੇਵ ਹੁੰਦਾ ਤੇ ਸਾਡੀ ਡਿਊਟੀ ਬਣਦੀ ਉਹਦਾ ਸਾਥ ਦੇਣਾ। ਇੱਥੇ ਉਹ ਗਲਤ ਨੇ, ਮੈਂ ਉਹਨਾਂ ਨੂੰ ਗਲਤ ਕਹਾਂਗਾ।
ਅੱਛਾ, ਜਦੋਂ ਆਪਾਂ ਇੰਟਰਵਿਊ ਸ਼ੁਰੂ ਕੀਤੀ, ਤੁਸੀਂ ਇੱਕ ਨੈਤਿਕਤਾ ਦੀ ਗੱਲ ਕੀਤੀ ਸੀ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਇਹ ਬਹੁਤ ਵੱਡਾ ਮਸਲਾ ਹੈ, ਜਿਵੇਂ ਤੁਸੀਂ ਗੱਲ ਕੀਤੀ ਲੜਕੀਆਂ ਤੇ ਹਮਲੇ ਵੀ ਹੋਏ ਆ, ਪਰਿਵਾਰ ਵਾਲਿਆਂ ਤੇ ਹੋਏ, ਇੱਕ ਲੜਕੀ ਦੇ ਗੋਲੀ ਵੀ ਚੱਲੇ ਸੀ, ਸਾਨੂੰ ਉਹ ਵੀ ਯਾਦ ਆ, ਭੁੱਲਣਾ ਨਹੀਂ ਚਾਹੀਦਾ। ਇਹੋ ਜਿਹੇ ਹਾਦਸੇ ਲਗਾਤਾਰ ਵੱਧ ਰਹੇ ਨੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਲੋਕਾਂ ਨੂੰ ਇਹੀ ਅਪੀਲ ਹੈ ਕਿ ਇਹ ਜਿਹੜੇ ਲੋਕ ਨੇ, ਇਹ ਤੁਹਾਡੇ ਘਰਾਂ ਦੀਆਂ ਖੁਸ਼ੀਆਂ ਨੂੰ ਵਧਾਉਂਦੇ ਨੇ। ਔਰ ਇੱਥੇ ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹਾਂਗਾ ਕਿ ਤੁਸੀਂ ਉਸ ਵੀਡੀਓ ਦੇ ਵਿੱਚ ਵੀ ਉਸ ਲੜਕੀ ਦੀ ਜਿਹੜਾ ਪਹਿਰਾਵਾ ਹੈ ਉਹ ਦੇਖਿਆ ਹੋਵੇਗਾ। ਜਿਹੜਾ Punjab ਦਾ ਸੱਭਿਆਚਾਰ ਹੈ, Punjab ਦਾ ਕਲਚਰ ਹੈ, ਉਹ ਸ਼ਾਇਦ ਇਹਨਾਂ ਸਟੇਜਾਂ ਦੇ ਉੱਪਰ ਕਿਤੇ ਨਾ ਕਿਤੇ ਸਾਨੂੰ ਥੋੜ੍ਹਾ ਜਿਹਾ ਦੇਖਣ ਨੂੰ ਮਿਲ ਜਾਂਦਾ। ਜੇ ਅਸੀਂ ਸਟੇਜਾਂ ਤੋਂ ਹਟੀਏ ਤੇ ਅੱਜ ਕੱਲ੍ਹ ਜੋ ਪਹਿਰਾਵੇ ਹੋ ਗਏ ਨੇ, ਤੁਹਾਨੂੰ ਉਹ ਪੰਜਾਬੀਅਤ ਜਿਹੜੀ Punjabi ਲੋਕਾਂ ਦੇ ਵਿੱਚ ਨਜ਼ਰ ਨਹੀਂ ਆਉਂਦੀ। ਤੋ ਅਸੀਂ ਚਾਹਾਂਗੇ ਕਿ ਜਿਸ ਤਰ੍ਹਾਂ ਅਸੀਂ ਇਹ ਜਿਹੜੇ ਆਰਟਿਸਟ ਲੋਕ ਜਿਹੜੇ ਨੇ ਸਟੇਜ ਦੇ ਉੱਪਰ ਤੁਹਾਡਾ ਕਲਚਰ ਜਿਹੜਾ ਉਹਨੂੰ ਬਚਾਉਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਨੇ, ਤੇ ਤੁਸੀਂ ਵੀ ਥੋੜ੍ਹੀ ਜਿਹੀ ਨੈਤਿਕਤਾ ਦਿਖਾ ਕੇ ਉਹਨਾਂ ਦਾ ਸਾਥ ਦਿਓ, ਨਾ ਕਿ ਉਹਨਾਂ ਦੇ ਨਾਲ ਇਦਾਂ ਦਾ ਬਿਹੇਵੀਅਰ ਕਰੋ ਕਿ ਕੱਲ੍ਹ ਨੂੰ ਇਹ ਜਿਹੜੇ ਆਰਟਿਸਟ ਲਾਈਨ ਦੀ ਫੀਲਡ ਹੈ ਜਾਂ ਕੋਈ DJ line ਦੀ ਫੀਲਡ ਹੈ, ਇਹ ਖਤਮ ਹੋ ਜਾਏ, ਲੋਕ ਇਸ ਚੀਜ਼ ਤੋਂ ਡਰਨ।
ਬਹੁਤ ਬਹੁਤ ਧੰਨਵਾਦ ਕੀਮਤੀ ਜੀ। ਤੁਸੀਂ ਸੁਣਿਆ ਕਿ DJ Association ਨੇ ਬਿਲਕੁਲ ਕਲੀਅਰ ਤੌਰ ਤੇ ਕਹਿ ਦਿੱਤਾ, ਚਾਹੇ ਉਸ ਆਰਗੇਨਾਈਜ਼ਰ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਲੇਕਿਨ ਐਸੋਸੀਏਸ਼ਨ ਉਹਨਾਂ ਦਾ ਸਾਥ ਦੇਗੀ, ਕਿਸੇ ਵੀ ਹੱਦ ਤੱਕ ਹੋਏਗਾ ਉਹ Punjab ਦੇ ਵਿੱਚ ਉਹਨਾਂ ਨਾਲ ਜ਼ਰੂਰ ਖੜੇ ਨੇ। ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, Voice_of_punjab, Jalandhar.